ਡਾਕਟਰ ਸਾਹਿਬ ਦੇਖਦੇ ਆ ਇਹਨੂੰ, ਰੂਟੀਨ ਚ ਆਉਂਦੇ ਆ ਚੈੱਕਅਪ ਕਰਨ? ਚਲੋ ਪੇਸ਼ੈਂਟ ਦਾ ਦੇਖੋ ਕਰਨਾ ਹੀ ਹੁੰਦਾ।
Emergency sir, operation cesarean.
ਅੱਛਾ, ਨਹੀਂ ਨਹੀਂ, ਕੋਈ
ਐਮਰਜੈਂਸੀ ਸਿਜ਼ੇਰੀਅਨ ਕਰਨੀ।
ਥੋੜਾ ਜਿਵੇਂ ਕਿੰਨੇ ਟਾਈਮ ਤੋਂ ਬੈਠੇ ਹੋ? ਕੀ ਪੇਸ਼ੈਂਟ ਦਾਖਲ ਹੈ ਕੋਈ? ਕੌਣ ਹੈ? ਅੱਛਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕੌਣ ਹੈ ਉਹਨਾਂ ਦਾ? ਅੰਦਰੋਂ ਸਾਰੀ ਅੰਦਰੋਂ ਹਸਪੀਟਲ ਤੋਂ ਮਿਲ ਜਾਂਦੀ ਹੈ ਜਾਂ ਬਾਹਰੋਂ ਲੈਣੀ ਪੈਂਦੀ ਹੈ? ਇੱਥੋਂ ਮਿਲ ਜਾਂਦੀ ਹੈ ਸਾਰੀ? ਸਾਰੇ ਖੁਸ਼ ਹੈ ਸਰਕਾਰ ਦੇ ਕੰਮਾਂ ਤੋਂ? ਚਲੋ, ਬਹੁਤ ਵਧੀਆ। ਕਿਉਂਕਿ ਬੱਚਿਆਂ ਦਾ ਸੈਂਸਿਟਿਵ ਥੋੜਾ ਜਿਹਾ, ਅਹ, ਸਫਾਈ ਸਫੂਈ ਦਾ ਥੋੜਾ ਜਿਹਾ ਖਿਆਲ ਰੱਖਣਾ ਬਸ। ਬਾਕੀ ਤੁਹਾਨੂੰ ਜ਼ਿਆਦਾ ਪਤਾ ਕੁਝ ਸਮਝਾ ਨਹੀਂ ਸਕਦੇ।
ਸਪੈਸ਼ਲ ਦੌਰਾ ਇਹਨਾਂ ਨੇ ਕੱਲ੍ਹ ਕਿਹਾ ਸੀਗਾ ਮੈਂ ਆਉਂਗਾ ਤੇ।
ਠੀਕ ਹੈ।
ਥੋੜਾ ਸਾ ਕਰ। ਸਰ, ਅੱਜ ਸਮਰਾਲਾ ਸਿਵਲ ਹਸਪਤਾਲ ਪਹੁੰਚੋ ਅਤੇ ਚੈਕਿੰਗ ਤੇ ਕੀ ਕਹਿਣਾ ਚਾਹੋਗੇ?
ਦੇਖੋ, ਇੱਕ ਰੂਟੀਨ ਦੀ ਜਿਹੜੀ ਇੱਕ ਚੈਕਿੰਗ ਹੁੰਦੀ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਸਿਹਤ ਸਹੂਲਤਾਂ ਮੁਹੱਈਆ ਕਰਾਈਆਂ ਜਾ ਰਹੀਆਂ ਨੇ ਤੇ ਸਾਡਾ ਵੀ ਉਹਨਾਂ ਦੇ ਵਰਕ ਵਰਕਰ ਹੋਣ ਦੇ ਨਾਤੇ ਪਾਰਟੀ ਦੇ ਸਾਡਾ ਫਰਜ਼ ਬਣਦਾ ਵੀ ਅਸੀਂ ਆਮ ਲੋਕਾਂ 'ਚ ਜਾ ਕੇ ਪਬਲਿਕ 'ਚ ਉਹਨਾਂ 'ਚ ਪੁੱਛੀਏ। ਤੇ ਅੱਜ ਸਾਨੂੰ ਸਮਰਾਲੇ ਸਬ ਡਿਵੀਜ਼ਨ 'ਚ ਹਸਪੀਟਲ 'ਚ ਆਏ ਆ, ਮੇਰੇ ਨਾਲ ਡਾਕਟਰ ਹਰਜੋਤ ਜੀ ਖੜੇ ਆ। ਸੋ ਅੱਜ ਜਿਹੜੇ ਪੇਸ਼ੈਂਟਾਂ ਨੂੰ ਮਿਲੇ ਆ ਅਸੀਂ, ਉਹਨਾਂ ਦੇ ਜਿਹੜਾ ਵਿਊ ਲਿਆ ਤੇ ਬੜਾ ਹੀ ਪੋਜ਼ਿਟਿਵ ਆਇਆ, ਕਿਉਂਕਿ ਉਹਨਾਂ ਪੁੱਛਿਆ ਗਿਆ ਵੀ ਅਸੀਂ ਬਿਲਕੁਲ ਹੀ ਵੀ ਤੁਹਾਨੂੰ ਕੋਈ ਐਦਾਂ ਦੀ ਦਿੱਕਤ ਤਾਂ ਨਹੀਂ? ਇੱਕ ਸਰਕਾਰ ਦੇ ਜਿਹੜੇ ਕੀਤੇ ਗਏ ਫੈਸਲੇ ਆ ਸਿਹਤ ਸਹੂਲਤਾਂ ਪ੍ਰਤੀ, ਦਸ ਲੱਖ ਦੀ ਸਕੀਮ ਹੈ ਤੇ ਹੁਣ ਤੁਹਾਨੂੰ ਕੱਲ੍ਹ ਨੂੰ ਬੜੀ ਅ, ਖੁਸ਼ੀ ਹੋਈ ਹੈ ਜਾਣ ਕੇ, ਸਾਰੀ ਪਬਲਿਕ ਬੜੀ ਖੁਸ਼ ਹੈ ਉਹਦੇ ਨਾਲੋਂ। ਮਾਨ ਸਾਹਿਬ ਨੇ ਐਲਾਨ ਕੀਤਾ, ਜਿਹੜਾ ਹਾਰਟ ਦਾ ਜਿਹੜਾ ਇੰਜੈਕਸ਼ਨ ਸੀ ਬਾਜ਼ਾਰੋਂ ਪੰਜਾਹ ਹਜ਼ਾਰ ਰੁਪਏ ਦੀ ਕੀਮਤ ਦਾ ਮਿਲਦਾ ਸੀ, ਜਿਹੜਾ ਆਮ ਲੋਕਾਂ ਦੀ ਪਹੁੰਚ ਤੋਂ ਪਰੇ ਸੀ, ਤੇ ਉਹ ਵੀ ਜਿਹੜਾ ਸਰਕਾਰੀ ਜਿਹੜੇ ਹਸਪੀਟਲਾਂ 'ਚ ਹੈ ਉਹਨਾਂ ਨੂੰ ਫ੍ਰੀ ਉਪਲਬਧ ਕਰਾਇਆ ਗਿਆ। ਤੇ ਦੂਜਾ ਇੱਕ ਹੋਰ ਹੈ ਜਿਹੜੇ ਕਿ ਸਾਡੇ ਡੌਗ ਤੇ ਕੈਟ ਤਿੰਨ ਲੱਖ ਦੇ ਕਰੀਬ ਤਕਰੀਬਨ ਸਾਨੂੰ ਇੱਕ ਸਾਲ 'ਚ ਜਿਹੜੇ ਇਹ ਪੇਸ਼ੈਂਟ ਇਹਨਾਂ ਦੇ ਆ ਜਾਂਦੇ ਸੀਗੇ ਕੱਟੇ ਦੇ, ਤਾਂ ਉਹਨਾਂ ਦੇ ਵੀ ਮੁਹੱਲਾ ਕਲੀਨਿਕ ਤੱਕ ਵੀ ਉਹਨਾਂ ਦਾ ਜਿਹੜਾ ਇੰਜੈਕਸ਼ਨ ਮੁਹੱਈਆ ਕਰਾਇਆ ਜਾ ਰਿਹਾ ਹੈ।
ਸਰ, ਜਿਵੇਂ ਕਿ ਦੇਖਿਆ ਬਰਸਾਤੀ ਮੌਸਮ, ਅੱਜ ਕੱਲ੍ਹ ਸਨੇਕ ਬਾਈਟ ਬਹੁਤ ਹੋ ਰਹੀ ਹੈ, ਇਹਨੂੰ ਲੈ ਕੇ ਕੀਤਾ ਜਾ ਰਿਹਾ?
ਦੇਖੋ, ਇਹਨਾਂ ਦਾ ਜਿਹੜਾ ਹੈਗਾ ਡਿਸਟ੍ਰਿਕਟ ਹਸਪੀਟਲ 'ਚ ਵੀ ਅਹ, ਤਾਂ ਹੈਗੇ ਹੀ ਸੀਗੇ ਪਹਿਲਾਂ, ਸਾਡੇ ਸਬ ਡਿਵੀਜ਼ਨਾਂ 'ਚ ਵੀ, ਤੇ ਆਮ ਕੋਸ਼ਿਸ਼ ਹੈ ਵੀ ਕਿਤੇ ਵੀ ਜਿੱਥੇ ਵੀ ਜ਼ਿਆਦਾ ਇੱਦਾਂ ਦੇ ਕੇਸ ਆ ਰਹੇ ਆ, ਉਹਨਾਂ ਦੇ ਜਿਹੜੇ ਨਾਲ ਸਬ ਡਿਵੀਜ਼ਨ ਆ ਜਾਂ ਹਸਪੀਟਲਸ ਹੈ, ਉਹਨਾਂ 'ਚ ਇਹ ਚੀਜ਼, ਅਹ, ਦੇ- ਇਹਨਾਂ ਦਾ ਜਿਹੜਾ ਐਂਟੀ ਡੋਰ ਹੈ ਉਹ ਉਪਲਬਧ ਹੈਗਾ ਹੈ।
ਜਿਵੇਂ ਕਿ ਬਰਸਾਤ ਦਾ ਮੌਸਮ ਹੈ, ਇਸ ਤੋਂ ਬਾਅਦ ਡੇਂਗੂ ਦਾ ਵੀ ਖਤਰਾ ਵਾ ਫੈਲਣ ਦਾ, ਉਹਨੂੰ ਲੈ ਕੇ?
ਡੇਂਗੂ ਦੇ ਤਾਂ ਤੁਸੀਂ ਦੇਖ ਰਹੇ ਹੋ ਵੀ ਹਰ ਸ਼ੁੱਕਰਵਾਰ ਡੇਂਗੀ ਤੇ ਅਹ, ਬਾਹਰ ਸਾਡੇ ਡਾਕਟਰ ਬਲਵੀਰ ਜੀ ਸਿਹਤ ਮੰਤਰੀ, ਉਹ ਬੜੇ ਮੁਸਤੈਦੀ ਨਾਲ ਜਿਹੜੇ ਕਿ ਬੜੇ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਡੇਂਗੀ ਦੇ ਅ, ਤੇ ਹਰ ਸ਼ੁੱਕਰਵਾਰ ਡੇਂਗੀ ਤੇ ਮਾਰ ਦਾ ਜਿਹੜਾ ਅਭਿਆਨ ਉਹਨਾਂ ਨੇ ਚਲਾਇਆ ਹੋਇਆ। ਅਸੀਂ ਵੀ ਉਹਨਾਂ ਦੇ ਟੀਮ ਦੇ ਮੈਂਬਰ ਹੋਣ ਦੇ ਨਾਤੇ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਕਿ ਆਪਣਾ ਫਰਜ਼ ਨਿਭਾ ਰਹੇ ਹਾਂ, ਤਾਂ ਕਿ ਜਿਹੜਾ ਹਸਪੀਟਲ 'ਚ ਵਿਜ਼ਿਟ ਕਰਨ ਦਾ ਮਤਲਬ ਇਹ ਹੁੰਦਾ ਵੀ ਡਾਕਟਰ ਸਾਹਿਬ ਹੈ ਜਾਂ ਸਾਰਾ ਜਿਹੜਾ ਸਟਾਫ ਹੈ ਤੇ ਉਹ ਵੀ ਥੋੜਾ ਜਿਹਾ ਚੌਕਸ ਰਹੇ ਵੀ ਹਾਂ ਇੱਥੇ ਕੋਈ ਜਿਹੜੇ ਵੀ ਅ, ਆ ਕੇ ਸਾਨੂੰ ਚੈੱਕ ਕਰ ਸਕਦੇ ਆ ਤੇ ਜਿਹੜੇ ਸਾਡੇ ਪਬਲਿਕ ਲਈ, ਜਿਹੜੇ ਸਾਡੇ ਆਮ ਲੋਕ ਹੈ, ਉਹ ਵੀ ਇਸ ਚੀਜ਼ ਲਈ ਖੁਸ਼ ਰਹਿਣ ਵੀ ਸਾਨੂੰ ਕੋਈ ਪੁੱਛਣ ਵਾਲਾ ਹੈਗਾ ਆ, ਸਾਡੀ ਵਿਊ ਲੈਣ ਜਾਣਨ ਵਾਲਾ ਹੈਗਾ ਆ ਵੀ ਕੀ ਸਹੀ ਹੋ ਰਿਹਾ ਤੇ ਕੀ ਗਲਤ ਹੋ ਰਿਹਾ।
ਜਿਵੇਂ ਕਿ ਤੁਸੀਂ ਸਮਰਾਲਾ ਹਸਪੀਟਲ ਦਾ ਅੱਜ ਮੁਆਇਨਾ ਵੀ ਕੀਤਾ, ਕੀ ਲੱਗਿਆ, ਕਿਸ ਤਰ੍ਹਾਂ?
ਦੇਖੋ, ਮੈਨੂੰ ਮੈਂ ਸਾਰੇ ਅ, ਮਰੀਜ਼ਾਂ ਨਾਲ ਮਿਲਿਆ, ਤੁਸੀਂ ਤਕਰੀਬਨ ਨੋਟ ਕੀਤਾ ਹੀ ਆ ਵੀ ਇਹਨਾਂ ਦਾ ਬੜਾ ਪੋਜ਼ਿਟਿਵ ਜਿਹੜਾ ਵੇ ਸੀਗਾ। ਹਾਂ, ਤੇ ਕਿਤੇ ਮਾੜਾ ਮੋਟਾ, ਦੇਖੋ ਹੁਣ ਮੌਸਮ ਬਰਸਾਤ ਦਾ ਆ, ਕਿਤੇ ਥੋੜਾ ਬਹੁਤ ਪਾਣੀ ਵਗੈਰਾ ਮਾੜਾ ਮੋਟਾ ਖੜਿਆ ਹੁੰਦਾ ਆ। ਉਹ ਮੇਰੇ ਡਾਕਟਰ ਸਾਹਿਬ ਨਾਲ ਗੱਲ ਹੋਈ ਆ ਤੇ ਵੀ ਉਹਨਾਂ ਦਾ ਵੀ ਥੋੜਾ ਜਿਹਾ ਹੱਲ ਹੋ ਜਾਊਗਾ। ਕਿਤੇ ਮਾੜੀ ਮੋਟੀ ਮਿੱਟੀ ਪੈਣ ਵਾਲੀ ਹੁੰਦੀ ਆ ਜਿਵੇਂ, ਉਹ ਸਹੀ ਹੋ ਜਾਣਾ, ਕੋਈ ਏਡੀ ਗੱਲ ਨਹੀਂ ਹੈਗੀ। ਜਿਹੜੀਆਂ ਇਹਨਾਂ ਨੂੰ ਕੋਈ ਦਿੱਕਤ ਪੀਐਚਸੀ ਆ, ਸਾਡੇ ਡਿਪਾਰਟਮੈਂਟ ਤੋਂ ਕੋਈ ਫੈਸਿਲਿਟੀ ਚਾਹੀਦੀ ਆ, ਉਹ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਤੁਸੀਂ ਉਹ ਲਿਖ ਕੇ ਦਿਓ, ਵੀ ਅਸੀਂ ਉਹਨੂੰ ਅ, ਪੂਰਾ ਕਰਨ 'ਚ ਤੁਹਾਡੀ ਹੈਲਪ ਕਰਾਂਗੇ।
ਕਿਸੇ ਚੀਜ਼ ਦੀ ਕਮੀ ਲੱਗੀ ਤੁਹਾਨੂੰ?
ਮੈਂ ਤਾਂ ਕਮੀ ਦੱਸ ਕੇ ਹਟਿਆ ਵੀ ਮਾੜੀ ਮੋਟੀ ਜਿਹੜੀ ਕਮੀ ਆ, ਥੋੜਾ ਦੇਖੋ ਸਟਾਫ 'ਚ ਹੈਗੀ ਆ, ਪਰ ਸਟਾਫ ਦਾ ਡਾਕਟਰ ਸਾਹਿਬ ਨੇ ਵੀ ਕਿਹਾ ਵੀ ਕੱਲ ਮੇਰੇ ਖਿਆਲ ਇਹਨੇ ਦੱਸਿਆ ਵੀ ਐਮਐਲਏ ਸਾਹਿਬ ਨੂੰ ਵੀ ਅ, ਇਹਨਾਂ ਨੇ ਲਿਖ ਕੇ ਦਿੱਤਾ ਆ ਤੇ ਸਾਨੂੰ ਵੀ ਇਹ ਅ, ਦੱਸ ਰਹੇ ਸੀਗੇ ਤੇ ਹੁਣ ਲਿਖ ਕੇ ਇਹਨਾਂ ਨੂੰ ਜੋ ਵੀ ਕਮੀ ਹੈਗੀ ਸਾਨੂੰ ਦੇ ਦੇਣਗੇ ਤੇ ਅਸੀਂ ਉਹਨਾਂ ਨੂੰ ਪੂਰਾ ਕਰਨ 'ਚ ਇਹਨਾਂ ਦੀ ਹੈਲਪ ਕਰਾਂਗੇ।